ਸਗਲ ਦੁਆਰ ਕਉ ਛਾਡ ਕੈ, ਗਹਿਓ ਤੁਹਾਰੋ ਦੁਆਰ। ਬਾਹਿ ਗਏ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਵਈਆ। ਸੁਨ ਕੈ ਜਦੁਰਾਏ ਕੀ ਬਾਤ ਤ੍ਰਿਆ, ਬਤਿਆ ਹਰ ਕੇ ਇਮ ਸੰਗ ਉਚਾਰੀ। ਚਾਂਦਨੀ ਰਾਤ ਰਹੀ ਸ਼ਕ ਕੈ, ਦੀਜੀਐ ਹਰ ਹੋਵਨ ਰੈਨ ਅੰਧਿਆਰੀ। ਸੁਨ ਕੈ ਜਦੁਰਾਏ ਕੀ ਬਾਤ ਤ੍ਰਿਆ, ਬਤਿਆ ਹਰ ਕੇ ਇਮ ਸੰਗ ਉਚਾਰੀ। ਚਾਂਦਨੀ ਰਾਤ ਰਹੀ ਛਕ ਕੈ, ਦੀਜੀਐ ਹਰ ਹੋਵਨ ਰੈਨ ਅੰਧਿਆਰੀ। ਸੁਨ ਕੈ ਹਮ ਹੂੰ ਤੁਮਰੀ ਬਤਿਆ, ਆਪਣੇ ਮਨ ਮੈਂ ਇਹ ਭਾਂਤ ਵਿਚਾਰੀ। ਸੰਕ ਕਰੋ ਨਹੀਂ ਗਵਾਰਨ ਕੀ, ਸੋ ਮਨੋ ਤੁਮ ਲਾਜ ਬਿਦਾ ਕਰ ਡਾਰੀ। ਭਾਖਤ ਹੋ ਬਤਿਆ ਹਮ ਸੋ, ਹਸ ਕੈ ਹਰ ਕੇ ਅਤ ਹੀ ਹਿਤ ਪਾਰੋ। ਮੁਸਕਾਤ ਹੈ ਗਵਾਰਨ ਹੇਰ ਉਤੈ, ਪਿਖ ਕੈ ਹਮਰੋ ਇਹ ਕੌਤਕ ਸਾਰੋ। ਸ਼ੋਰ ਦੈ ਕਾਨ ਕਹਿਓ ਹਮ ਕਉ, ਆਪਣੇ ਮਨ ਬੁੱਧ ਅਕਾਮ ਕੀ ਧਾਰੋ। ਤਾਹੀ ਤੇ ਤੋ ਸੰਗ ਮੈਂ ਸੁ ਕਹੋ, ਜਦੁਰਾਏ ਕਨੀ ਤੁਮ ਸੰਕ ਵਿਚਾਰੋ। ਭੂਖ ਲਗੇ ਸੁਨੀਐ ਸਜਨੀ, ਲਗਰਾ ਕਹੂੰ ਸ਼ੋਰਤ ਜਾਤ ਬਗੀ ਕਉ। ਤਾਤ ਕੀ ਸਿਆਮ ਸੁਨੀ ਤੈ ਕਥਾ, ਬਿਰਹੀ ਨਹੀਂ ਸ਼ੋਰਤ ਪ੍ਰੀਤ ਲਗੀ ਕਉ। ਸ਼ੋਰਤ ਹੈ ਸੋ ਨਹੀਂ ਕੁਟਵਾਰ, ਕਿਧਉ ਗਹਿ ਕੈ ਪੁਰਹੂੰ ਕੀ ਠਗੀ ਕਉ। ਤਾਤੇ ਨ ਸ਼ੋਰਤ ਹਉ ਤੁਮ ਕੋ, ਕੇ ਸੁਨਿਓ ਕਛ ਸ਼ੋਰਤ ਸਿੰਘ ਮ੍ਰਿਗੀ ਕਉ।
ਕਹੀ ਬਤਿਆ ਇਹ ਬਾਲ ਕੇ ਸੰਗ, ਜੋ ਥੀ ਅਤ ਜੋਬਨ ਕੇ ਰਸ ਭੀਨੀ। ਚੰਦਰ ਭਗਾ ਅਰ ਗਵਾਰਨ ਤੇ, ਅਤ ਰੂਪ ਕੇ ਬੀਚ ਹੁਤੀ ਜੋ ਨਵੀਨੀ। ਜਿਉ ਮ੍ਰਿਗ ਰਾਜ ਮ੍ਰਿਗੀ ਕੋ ਗਹੈ, ਕਬ ਨੈ ਉਪਮਾ ਬਿਧਿਆ ਲਖ ਲੀਨੀ। ਕਾਨ ਤਬੈ ਕਰਵਾ ਗਹਿ ਕੈ, ਆਪਣੇ ਬਲ ਸੰਗ ਸੋ ਬਸ ਕੀਨੀ। ਜਿਉ ਮ੍ਰਿਗ ਰਾਜ ਮ੍ਰਿਗੀ ਕੋ ਗਹੈ, ਕਬ ਨੈ ਉਪਮਾ ਬਿਧਿਆ ਲਖ ਲੀਨੀ। ਕਾਨ ਤਬੈ ਕਰਵਾ ਗਹਿ ਕੈ, ਆਪਣੇ ਬਲ ਸੰਗ ਸੋ ਬਸ ਕੀਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰਾ ਗਜਾਵੇ ਸੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ, ਗੁਰਬਰ ਅਕਾਲ, ਦੇਗ ਤੇਗ ਫਤਿਹ। ਗੁਰੂ ਪੰਥ ਖਾਲਸੇ ਦੀ ਦਿਨੋਂ ਦਿਨ ਚੜ੍ਹਦੀ ਕਲਾ ਰਖਣੀ ਸੱਚੇ ਪਾਤਸ਼ਾਹ ਜੀ ਮਹਾਰਾਜ।